ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਮਹੱਲਾ ਚੌਥਾ ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਚਾਰ ਸੌ ਚੁਰਾਨਵੇਂ ਤੇ ਸ਼ੋਭਨੀਕ ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੂਜਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਤੀਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਜੋ ਮਾਤਾ, ਪਿਤਾ, ਪੁੱਤਰ ਸਾਰੇ ਹੀ ਰਿਸ਼ਤੇ ਪਰਮੇਸ਼ਰ ਨੇ ਆਪ ਬਣਾਏ ਹੋਏ ਹਨ, ਸਾਰਿਆਂ ਦੇ ਵਿੱਚ ਇੱਕ ਇਹੋ ਜਿਹਾ ਰਿਸ਼ਤਾ ਜੋ ਆਪਾਂ ਭੋਗ ਰਹੇ ਹਾਂ, ਹੰਢਾ ਰਹੇ ਹਾਂ, ਇਹ ਸਾਰਾ ਪਰਮੇਸ਼ਰ ਨੇ ਹੀ ਬਣਾਇਆ ਹੋਇਆ ਹੈ। ਹਮਰਾ ਜੋਰ ਸਭ ਰਹਿਓ ਮੇਰੇ ਵੀਰ, ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ। ਹੇ ਮੇਰੇ ਵੀਰ, ਇਹ ਰਿਸ਼ਤਾ ਚੰਗਾ ਬਣਿਆ ਰਵੇ, ਇਹ ਤੁਹਾਡੇ ਵਸ ਵਿੱਚ ਨਹੀਂ ਹੈ। ਜਿਸ ਨੇ ਇਹ ਸਰੀਰ ਬਣਾਇਆ, ਮਨ ਬਣਾਇਆ, ਸਭ ਕੁਛ ਤੁਹਾਨੂੰ ਸਾਜ ਕੇ ਬਖਸ਼ਿਆ ਹੈ, ਇਹ ਉਸੇ ਦੇ ਵਸ ਵਿੱਚ ਹੈ, ਉਸ ਦੇ ਵਿਧੀ ਵਿਧਾਨ ਅਨੁਸਾਰ ਹੀ ਚੱਲ ਰਿਹਾ ਹੈ। ਰਹਾਉ ਦੀਆਂ ਪੰਕਤੀਆਂ ਹਨ। ਭਗਤ ਜਨਾਂ ਕੋ ਸਰਧਾ ਆਪ ਹਰ ਲਾਈ, ਵਿਚੇ ਗ੍ਰਿਹਸਤ ਉਦਾਸ ਰਹਾਈ। ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਹਨ, ਉਸ ਦੇ ਜਨ ਬਣ ਜਾਂਦੇ ਹਨ, ਪਰਮੇਸ਼ਰ ਸ਼ਰਧਾ ਬਣਾ ਦਿੰਦਾ ਹੈ, ਉਹ ਆਪ ਕਿਰਪਾ ਕਰ ਦਿੰਦਾ ਹੈ। ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਵੱਲੋਂ ਉਪਰਾਮ ਹੋ ਸਕਦੇ ਹੋ, ਉਸ ਦੇ ਵਿਧੀ ਅਨੁਸਾਰ ਹੀ ਚੱਲਣਾ ਪਵੇਗਾ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਤਬ ਜੋ ਕਿਛ ਕਰੈ ਸੋ ਮੇਰੇ ਹਰ ਪ੍ਰਭ ਭਾਈ। ਜਦੋਂ ਤੁਹਾਡੇ ਹਿਰਦੇ ਅੰਦਰ ਪਰਮੇਸ਼ਰ ਦਾ ਚਾਅ ਪੈਦਾ ਹੋ ਗਿਆ, ਪ੍ਰੇਮ ਬਣ ਗਿਆ, ਪਰਮੇਸ਼ਰ ਨੂੰ, ਸ਼ਬਦ ਗੁਰੂ ਨੂੰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਕੇ ਤੁਰੋ, ਜੋ ਵੀ ਕੰਮ ਕਰੋਗੇ ਪਰਮੇਸ਼ਰ ਨੂੰ ਚੰਗੇ ਲੱਗੋਗੇ। ਜਿਤ ਕਾਰੈ ਕਾਮਾ ਹਮ ਹਰ ਲਾਏ, ਸੋ ਹਮ ਕਰਹਿ ਜੋ ਆਪ ਕਰਾਏ। ਜਦੋਂ ਰਾਹ ਗੁਰੂ ਨੂੰ ਪੁੱਛਿਆ, ਗੁਰੂ ਦੀ ਮੰਨਣ ਲੱਗ ਪਏ, ਫਿਰ ਜੋ ਵੀ ਕਰੋਗੇ ਉਹ ਸਮਝੋਗੇ ਕਿ ਪਰਮੇਸ਼ਰ ਆਪ ਕਰਾ ਰਿਹਾ ਹੈ, ਮੈਂ ਨਹੀਂ ਕਰ ਰਿਹਾ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ RAM ਨਾਮ ਲਿਵ ਲਾਈ।
ਜਿਨ੍ਹਾਂ ਜਿਨ੍ਹਾਂ ਦੀ ਭਗਤੀ ਗੁਰੂ ਨੂੰ ਚੰਗੀ ਲੱਗ ਗਈ, ਕੰਮ ਧੰਦੇ ਚੰਗੇ ਲੱਗ ਗਏ, ਵਿਧੀ ਵਿਧਾਨ ਦੀ ਪਾਲਣਾ ਦੀ ਸਰਟੀਫਿਕੇਸ਼ਨ ਪਰਮੇਸ਼ਰ ਨੇ ਕਰ ਦਿੱਤੀ। ਧੰਨ ਗੁਰੂ ਨਾਨਕ ਦੇਵ ਜੀ ਦੇ ਜੋ ਜਨ ਬਣ ਗਏ, ਪਰਮੇਸ਼ਰ ਦੇ ਨਾਲ ਗੁਰੂ ਉਹਨਾਂ ਨੂੰ ਜੋੜ ਦੇਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ। ਗੁਰੂ ਨੂੰ ਤਾਂ ਸਾਰਿਆਂ ਹੀ ਮੰਨਿਆ, ਗੁਰੂ ਦੀ ਕੋਈ ਵਿਰਲਾ ਵਿਰਲਾ ਹੀ ਮੰਨਦਾ ਹੈ। ਵਿਦਵਾਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ, ਇੱਕ ਬੰਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਰੂਪ ਪਰਮੇਸ਼ਰ ਮੰਨਦੇ ਹਾਂ ਤੇ ਦੂਸਰੇ ਬੰਨੇ ਵਿਆਖਿਆ ਕਰਨ ਲੱਗੇ ਹਰ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਦਾ ਨਾਮ ਆਉਂਦਾ ਉੱਥੇ ਹੇ ਨਾਨਕ, ਆਖ ਨਾਨਕ, ਦਾਸ ਨਾਨਕ। ਇਸ ਗੱਲ ਦੀ ਜੋ ਬੇਸਮਝੀ ਹੈ, ਉਸ ਦਾ ਕਾਰਨ ਹੀ ਅਸੀਂ ਗੁਰੂ ਤੋਂ ਬੇਮੁਖ ਹੋ ਗਏ, ਸਾਡੀ ਖੇਤੀ ਉਜੜ ਗਈ। ਅਰਦਾਸ ਕਰਦੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਿੱਚ ਆਪ ਨੇ ਜੋ ਖੇਤੀ ਕੀਤੀ, ਧੰਨ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿੱਚ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਤੁਸੀਂ ਸੱਤ ਦੇ ਬਲ ਦੇ ਨਾਲ ਉਜੜੀ ਖੇਤੀ ਹਰੀ ਭਰੀ ਕੀਤੀ, ਸੱਤ ਦੇ ਬਲ ਦੇ ਨਾਲ ਇਸ ਦੀ ਰਖਵਾਲੀ ਕੀਤੀ। ਉਸ ਤੋਂ ਅੱਗੇ ਬਾਬਾ ਬੁੱਢਾ ਸਾਹਿਬ ਜੀ ਦੀ ਖੇਤੀ ਚੱਲ ਪੈਂਦੀ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।